Khadur Sahib ਤੋਂ ਭਾਈ Amritpal Singh Member of Parliament ਚੁਣੇ ਗਏ ਨੇ। ਉਹਨਾਂ ਦੀ ਚੋਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਪਟੀਸ਼ਨਾਂ ਪਈਆਂ ਤੇ ਹੁਣ ਇੱਕ ਜਿਹੜੀ ਪਟੀਸ਼ਨ ਸੀਗੀ, ਉਹਨਾਂ ਦਾ ਜਿਹੜਾ ਕੰਪੀਟੀਟਰ ਸੀਗਾ ਉਹਨੇ ਪਾਈ ਸੀਗੀ।
ਪਟੀਸ਼ਨ ਵਿਕਰਮ ਨੇ ਪਾਈ ਸੀ। ਵਿਕਰਮ ਆਜ਼ਾਦ ਉਮੀਦਵਾਰ ਸੀਗਾ। ਉਹ ਕਹਿੰਦਾ ਜੀ ਇਹਨੇ ਇੱਕ ਤਾਂ ਪੈਸਾ ਨਹੀਂ ਜੀ ਪੂਰਾ ਭਰਿਆ ਜੀ ਖਰਚਿਆਂ ਦੇ ਵਿੱਚ, ਇੱਕ ਇਹ ਧਾਰਮਿਕ ਸਥਾਨਾਂ ਦੀ ਵਰਤੋਂ ਕਰਦਾ ਰਿਹਾ ਚੋਣਾਂ ਦੇ ਵਿੱਚ ਜੀ, ਇੱਕ ਕਹਿੰਦੇ ਜੀ ਇਹ ਗਲਤ ਜਾਣਕਾਰੀ ਦਿੱਤੀ ਇਹਨੇ ਜੀ। ਕਈ ਗੱਲਾਂ ਕੀਤੀਆਂ ਨੇ ਉਹਨੇ, ਕਈ ਗੱਲਾਂ ਕਰਕੇ ਪਟੀਸ਼ਨ ਪਾਤੀ ਹੈ ਤੇ ਮਾਨਯੋਗ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿੰਨੇ ਵੀ ਉਮੀਦਵਾਰ ਖੜੇ ਆ ਉੱਥੇ ਖਡੂਰ ਸਾਹਿਬ ਦੇ ਵਿੱਚ, ਸਭ ਨੂੰ ਬਣਾ ਪਾਰਟੀ ਕਹਿੰਦਾ। ਨਵਾਂ ਪੰਗਾ ਖੜਾ ਕਰਤਾ ਮਾਨਯੋਗ ਹਾਈ ਕੋਰਟ ਨੇ। ਹੁਣ ਨਿੱਕੇ ਨਿੱਕੇ ਉਮੀਦਵਾਰ ਵੀ ਪਾਰਟੀ ਬਣਨਗੇ, ਹਾਈ ਕੋਰਟ ਜਾਣਗੇ ਸਾਰੇ, ਕੋਈ ਪੱਖ 'ਚ ਕਹੂਗਾ, ਕੋਈ ਖਿਲਾਫ ਕਹੂਗਾ, ਠੀਕ ਹੈ ਜੀ, ਉਹ ਜਾਣਗੇ। ਹੁਣ ਵੱਡਾ ਚੁਣੌਤੀ ਹੈਗੀ ਆ ਉੱਥੇ ਦੇ ਜਿਹੜਾ ਕਾਂਗਰਸ ਦਾ ਉਮੀਦਵਾਰ ਕਿਹੜਾ ਸੀਗਾ, ਉਹ ਜੀਰਾ, ਕੁਲਬੀਰ ਜੀਰਾ, ਉਹਦੇ ਵਾਸਤੇ ਵੱਡੀ ਚੁਣੌਤੀ ਆ।
ਬਲਟੋਆ ਸਾਹਿਬ ਵੀ ਉੱਥੇ ਹੀ।
ਹਾਂ, ਬਲਟੋਆ ਸਾਹਿਬ ਉਹਨਾਂ ਵਾਸਤੇ ਚੁਣੌਤੀ। ਬਲਟੋਆ ਸਾਹਿਬ ਕੀ ਕਹਿਣਗੇ ਉੱਥੇ ਅੰਮ੍ਰਿਤਪਾਲ ਬਾਰੇ, ਜੀਰਾ ਸਾਹਿਬ ਕੀ ਕਹਿਣਗੇ ਅੰਮ੍ਰਿਤਪਾਲ ਬਾਰੇ, ਉਹਨਾਂ ਬੜੇ ਵੱਡੀ ਚੁਣੌਤੀ ਬਣ ਜਾਣੀ।
ਲਾਲਜੀਤ ਭੁੱਲਰ।
ਲਾਲਜੀਤ ਭੁੱਲਰ, ਅੱਛਾ ਕਮਾਲ ਦੀ ਗੱਲ ਆ ਇਹ। ਤੇ ਲਾਲਜੀਤ ਭੁੱਲਰ ਤਾਂ ਉਹੀ ਕਹਿਣਗੇ ਜੋ ਸਰਕਾਰ ਕਹੇਗੀ, ਉੱਪਰੋਂ ਆਰਡਰ ਆਏਗਾ, ਉਹ ਤਾਂ ਉਹੀ ਕਹਿਣਗੇ। ਤੇ ਪਰ ਇਹ ਦੋਵਾਂ ਵਾਸਤੇ ਬਣਾ ਬਣ ਜਾਣੀ ਆ। ਅੱਛਾ, ਦੂਜੀ ਗੱਲ ਇਹ ਆ, ਉਹਨਾਂ ਨੇ ਇਹ ਆਖੀ ਹੈ ਗੱਲ ਵਿਕਰਮ ਨੇ ਕਿ ਇਹਨਾਂ ਨੇ ਖਰਚੇ ਨਹੀਂ ਦਿਖਾਏ, ਇਹਨਾਂ ਨੇ ਧਾਰਮਿਕ ਸਥਾਨ ਵਰਤਿਆ। ਮੇਰੇ ਖਿਆਲ 'ਚ ਵਿਕਰਮ ਨੂੰ ਇਸ ਗੱਲ ਦਾ ਬਹੁਤਾ ਇਲਮ ਨਹੀਂ ਹੈ, ਉਹ ਤਾਂ ਮਾਨਯੋਗ ਅਦਾਲਤ ਨੇ ਫੈਸਲਾ ਕਰਨਾ, ਪਰ ਮੇਰੇ ਜਿੰਨੀ ਕੁ ਮੇਰੀ ਤੁੱਛ ਬੁੱਧੀ ਆ ਉਹਦੇ ਮੁਤਾਬਕ ਮੈਂ ਕਹਿ ਰਿਹਾ ਕਿ ਇਹ ਚੋਣ ਅੰਮ੍ਰਿਤਪਾਲ ਨੇ ਨਹੀਂ ਲੜੀ, ਇਹ ਚੋਣ ਲੋਕਾਂ ਨੇ ਲੜੀ ਆ, ਆਪਣੇ ਕੋਲੋਂ ਲੜੀ ਆ, ਲੋਕਾਂ ਨੇ ਦਿੱਤੇ ਆ ਪੈਸੇ, ਆਪਣੇ ਕੋਲੋਂ ਪੈਸੇ ਦਿੱਤੇ ਆ। ਗੱਲ ਤਾਂ ਜੇ ਉੱਥੇ ਅੰਮ੍ਰਿਤਪਾਲ ਨੇ ਪੈਸੇ ਦਿੱਤੇ ਹੋਣ, ਉਹਦੇ ਖਾਤੇ 'ਚ ਪੈਸੇ ਗਏ ਹੋਣ, ਠੀਕ ਹੈ ਨਾ ਜੀ, ਉਹਨੇ ਖਰਚੇ ਹੋਣ ਪੈਸੇ, ਉੱਥੇ ਤਾਂ ਲੋਕਾਂ ਨੇ ਲਾਦਾ ਸਰ, ਉਹਦਾ ਲੋਕਾਂ ਦੀ ਚੋਣ ਸੀ ਧਰਮਿੰਦਰ ਜੀ, ਉਹ ਤਾਂ ਅੰਮ੍ਰਿਤਪਾਲ ਦੀ ਚੋਣ ਕਿੱਥੇ ਸੀ? ਉਹ ਤਾਂ ਲੋਕਾਂ ਦੀ ਚੋਣ ਸੀ, ਲੋਕਾਂ ਨੇ ਜਿਤਾਇਆ ਖਡੂਰ ਸਾਹਿਬ ਨੂੰ ਵੀ ਤੇ ਫਰੀਦਕੋਟ ਨੂੰ ਵੀ।
ਫਰੀਦਕੋਟ ਨੂੰ ਵੀ।
ਇਹਦਾ ਲੋਕਾਂ ਦੀ ਚੋਣ ਸੀਗੀ। ਜੇ ਲੋਕਾਂ ਦੀ ਚੋਣ ਦੇ ਵਿੱਚ ਉਹਦਾ ਲੋਕਾਂ ਨੇ ਜਾ ਕੇ ਤਾਂ ਗੁਰਦੁਆਰੇ ਵਿੱਚ ਵੀ ਜਾ ਕੇ ਉੱਥੇ ਵੀ ਕਥਿਤ ਤੌਰ ਤੇ ਜਾ ਕੇ ਉੱਥੇ ਕਿਹਾ ਜੀ ਤੁਸੀਂ ਆਓ ਜੀ ਕਰੀਏ ਆਪਾਂ ਗੱਲ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।